ਹੈਲੋ ਸਟੂਡੈਂਟਸ, ਮੈਂ ਖੁਸ਼ਬੂ ਇੱਕ ਵਾਰ ਫੇਰ ਤੋਂ ਆਪਣੇ ਸਾਰੇ ਹੀ ਸਟੂਡੈਂਟਸ ਦਾ ਆਪਣੇ ਯੂਟਿਊਬ ਚੈਨਲ ਵਿਸ਼ਵਾਸ ਸਟੱਡੀਜ਼ ਤੇ ਬਹੁਤ ਸਵਾਗਤ ਕਰਦੀ ਹਾਂ। ਤਾਂ ਬੇਟਾ, ਅੱਜ ਦਾ ਦਿਨ ਬਹੁਤ ਹੀ ਖੁਸ਼ੀ ਭਰਿਆ ਹੈ ਕਿਉਂਕਿ ਤੁਹਾਡੀਆਂ ਉਡੀਕਾਂ ਖਤਮ ਹੋ ਚੁੱਕੀਆਂ ਨੇ, ਰਿਜ਼ਲਟ ਹੈ ਜਿਹੜਾ ਬੇਟਾ ਆ ਚੁੱਕਿਆ ਹੈ। ਹਾਂ, ਤੁਸੀਂ ਠੀਕ ਸੁਣ ਰਹੇ ਹੋ ਬੇਟਾ, ਤੁਹਾਡਾ ਜੋ ਲਿੰਕ ਹੈਗਾ ਸਾਈਟ ਤੇ ਅੱਠਵੀਂ ਜਮਾਤ ਦਾ, ਉਹ ਐਕਟੀਵੇਟ ਹੋ ਚੁੱਕਿਆ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜਾਏਗਾ ਸਟੈਪ ਬਾਏ ਸਟੈਪ ਕਿ ਕਿਵੇਂ ਤੁਸੀਂ ਆਪਣੀ ਫੋਨ ਦੀ ਵਰਤੋਂ ਕਰਦੇ ਹੋਏ ਆਪਣਾ ਜੋ ਰਿਜ਼ਲਟ ਹੈਗਾ ਬੇਟਾ ਚੈੱਕ ਕਰ ਸਕਦੇ ਹੋ ਘਰ ਬੈਠੇ ਹੀ। ਤਾਂ ਸ਼ੁਰੂ ਕਰਨ ਤੋਂ ਪਹਿਲਾਂ ਸਟੂਡੈਂਟਸ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜ਼ਰੂਰ ਕਰਨਾ ਜੀ, ਤਾਂ ਕਿ ਇਸ ਤਰ੍ਹਾਂ ਇਹ ਚੈਨਲ ਹਮੇਸ਼ਾ ਹੀ ਤੁਹਾਡੀ ਮਦਦ ਕਰਦਾ ਰਹੇ। ਤਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਓ ਅੱਜ ਦੀ ਵੀਡੀਓ ਸ਼ੁਰੂ ਕਰੀਏ। ਤਾਂ ਅੱਠਵੀਂ ਕਲਾਸ ਸਟੂਡੈਂਟਸ, ਬੇਟਾ ਤੁਹਾਡਾ ਰਿਜ਼ਲਟ ਆ ਚੁੱਕਿਆ ਹੈ। ਤੁਹਾਡੇ ਕੋਲ ਜੇਕਰ ਫੋਨ ਹੈਗਾ, ਤੁਸੀਂ ਆਰਾਮ ਨਾਲ ਘਰੇ ਬਿਨਾਂ ਕਿਸੇ ਟੈਨਸ਼ਨ ਤੋਂ ਆਪਦਾ ਰਿਜ਼ਲਟ ਚੈੱਕ ਕਰ ਸਕਦੇ ਹੋ। ਉਸ ਲਈ ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਬੇਟਾ ਤੁਸੀਂ ਗੂਗਲ ਖੋਲ੍ਹਣਾ ਹੈ। ਗੂਗਲ ਖੋਲ੍ਹ ਕੇ ਉੱਥੇ ਤੁਸੀਂ ਟਾਈਪ ਕਰਨਾ ਹੈ P S E B। ਕੀ ਟਾਈਪ ਕਰੋਗੇ? P S E B। ਠੀਕ ਹੈ ਜੀ। ਇਹ ਟਾਈਪ ਕਰਨ ਤੋਂ ਬਾਅਦ ਤੁਸੀਂ ਸਰਚ ਦੀ ਆਪਸ਼ਨ ਤੇ ਜਾਓਗੇ। ਜਦੋਂ ਤੁਸੀਂ ਇਹ ਟਾਈਪ ਕਰੋਗੇ ਤਾਂ ਤੁਹਾਡੇ ਸਾਹਮਣੇ ਇਸ ਤਰ੍ਹਾਂ ਬੇਟਾ ਇਹ ਸਾਈਟ ਹੈ ਜਿਹੜੀ ਓਪਨ ਹੋ ਜਾਏਗੀ। ਤਾਂ ਬੇਟਾ ਤੁਸੀਂ ਦੇਖ ਸਕਦੇ ਹੋ ਕਿ ਜੋ ਰਿਜ਼ਲਟ ਹੈ ਉਹ ਦੱਸ ਰਹੇ ਨੇ ਕਿ ਰਿਜ਼ਲਟ ਹੈ ਜਿਹੜਾ ਉਹ ਆ ਗਿਆ ਹੈ, ਲਿੰਕ ਹੈ ਜਿਹੜਾ ਇੱਥੇ ਬਲਿੰਕ ਕਰ ਰਿਹਾ ਹੈ। ਇਸ ਤੋਂ ਬਾਅਦ ਜਦੋਂ ਤੁਸੀਂ ਨੀਚੇ ਜਾਓਗੇ ਬੇਟਾ, ਥੋੜ੍ਹੀ ਜਿਹੀ ਸਾਈਟ ਨੂੰ ਥੱਲੇ ਕਰੋਗੇ ਤਾਂ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਦੋ ਆਪਸ਼ਨਸ ਆਉਣਗੀਆਂ। ਇੱਕ ਹੈ ਜੀ ਮੇਨ ਵੈਬਸਾਈਟ, ਇੱਕ ਹੈਗਾ ਜੀ ਰਿਜ਼ਲਟ। ਠੀਕ ਹੈ ਜੀ। ਤਾਂ ਤੁਸੀਂ ਕਿਤੇ ਕਲਿੱਕ ਕਰਨਾ ਹੈ? ਰਿਜ਼ਲਟ ਤੇ। ਠੀਕ ਹੈ ਜੀ। ਕਿਤੇ ਕਲਿੱਕ ਕਰਨਾ ਹੈਗਾ? ਰਿਜ਼ਲਟ ਤੇ। ਜਦੋਂ ਆਪਾਂ ਰਿਜ਼ਲਟ ਤੇ ਕਲਿੱਕ ਕਰਾਂਗੇ ਤਾਂ ਦੇਖੋ ਤੁਹਾਡੇ ਸਾਹਮਣੇ ਫਿਰ ਤੋਂ ਦੋ ਆਪਸ਼ਨਸ ਹੈ ਜਿਹੜੀਆਂ ਉਹ ਖੁੱਲ੍ਹ ਜਾਣਗੀਆਂ ਬੇਟਾ। ਕਿਹੜੀਆਂ ਕਿਹੜੀਆਂ? ਇੱਕ ਹੈਗਾ ਬਾਰ੍ਹਵੀਂ ਕਲਾਸ ਦਾ ਰਿਜ਼ਲਟ, ਇੱਕ ਹੈਗਾ ਅੱਠਵੀਂ ਕਲਾਸ ਦਾ ਰਿਜ਼ਲਟ। ਆਪਾਂ ਕਿਹੜਾ ਦੇਖਣਾ ਹੈ? ਅੱਠਵੀਂ ਕਲਾਸ ਦਾ ਰਿਜ਼ਲਟ। ਤਾਂ ਆਪਾਂ ਕਿਤੇ ਕਲਿੱਕ ਕਰਾਂਗੇ? ਅੱਠਵੀਂ ਕਲਾਸ ਤੇ। ਠੀਕ ਹੈ ਜੀ। ਇਸ ਤੇ ਕਲਿੱਕ ਕਰੋਗੇ। ਇਸ ਤੇ ਕਲਿੱਕ ਕਰਨ ਤੋਂ ਬਾਅਦ ਥੋੜ੍ਹੀ ਜਿਹੀ ਪ੍ਰੋਸੈਸਿੰਗ ਹੈ ਜਿਹੜੀ ਉਹ ਸਾਈਟ ਜ਼ਰੂਰ ਲਏਗੀ, ਕਿਉਂਕਿ ਬੱਚੇ ਸਾਰੇ ਹੀ ਪੁੱਤ ਆਪਦਾ ਆਪਦਾ ਜਿਹੜਾ ਰਿਜ਼ਲਟ ਹੈ ਉਹ ਅੱਜ ਚੈੱਕ ਕਰ ਰਹੇ ਨੇ। ਤਾਂ ਤੁਸੀਂ ਥੋੜ੍ਹਾ ਜਿਹਾ ਸਬਰ ਰੱਖਣਾ ਹੈਗਾ, ਪ੍ਰੋਸੈਸਿੰਗ ਹੋਣ ਦੇਣੀ ਹੈ। ਉਸ ਤੋਂ ਬਾਅਦ ਤੁਹਾਡਾ ਰਿਜ਼ਲਟ ਤੁਹਾਡੇ ਸਾਹਮਣੇ ਓਪਨ ਹੋਵੇਗਾ। ਹਾਂਜੀ ਬੇਟਾ, ਤਾਂ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀ ਜਿਹੜੀ ਸਲਾਈਡ ਹੈਗੀ ਹੈ ਖੁੱਲ੍ਹ ਜਾਣੀ ਹੈ। ਠੀਕ ਹੈ। ਇਸ ਤੋਂ ਬਾਅਦ ਤੁਸੀਂ ਬੇਟਾ ਦੇਖ ਦੇਖ ਸਕਦੇ ਹੋ ਉੱਥੇ ਲਿਖਿਆ ਮਿਡਲ ਐਗਜ਼ਾਮੀਨੇਸ਼ਨ ਰਿਜ਼ਲਟ ਮਾਰਚ ਦੋ ਹਜ਼ਾਰ ਚੌਵੀ। ਇਹਦੇ ਵਿੱਚ ਬੇਟਾ ਤੁਸੀਂ ਆਪਣਾ ਰੋਲ ਨੰਬਰ ਹੈ ਜਿਹੜਾ ਉਹ ਫਿਲ ਕਰੋਗੇ। ਠੀਕ ਹੈ ਜੀ। ਇੱਥੇ ਤੁਸੀਂ ਰੋਲ ਨੰਬਰ ਫਿਲ ਕਰਨਾ ਹੈ।
ਠੀਕ ਹੈ, ਰੋਲ ਨੰਬਰ ਫਿਲ ਕਰਨਾ ਇੱਥੇ। ਜਿਵੇਂ ਮੈਂ ਇੱਥੇ ਇੱਕ ਬੱਚੇ ਦਾ ਰੋਲ ਨੰਬਰ ਫਿਲ ਕਰ ਦਿੱਤਾ ਹੈਗਾ। ਇਸ ਤੋਂ ਬਾਅਦ ਤੁਸੀਂ ਗੋ ਕਰੋਗੇ, ਸਰਚ ਵਾਲੀ ਆਪਸ਼ਨ ਤੇ ਜਾਓਗੇ। ਠੀਕ ਹੈ, ਤਾਂ ਇਸ ਤਰ੍ਹਾਂ ਤੁਹਾਡੇ ਸਾਹਮਣੇ ਜਿਹੜਾ ਰਿਜ਼ਲਟ ਹੈਗਾ ਬੇਟਾ, ਉਹ ਦੇਖ ਸਕਦੇ ਹੋ ਤੁਸੀਂ, ਓਪਨ ਹੋ ਜਾਵੇਗਾ। ਜਿਵੇਂ ਕਿ ਇਹ ਬੱਚਾ ਹੈਗਾ ਤਜਿੰਦਰ ਕੁਮਾਰ। ਠੀਕ ਹੈ ਜੀ, ਇਸ ਤਰ੍ਹਾਂ ਤੁਹਾਡੇ ਸਾਹਮਣੇ ਰਿਜ਼ਲਟ ਓਪਨ ਹੋ ਜਾਵੇਗਾ। ਜਿਵੇਂ ਕਿ ਬੱਚੇ ਦਾ ਨਾਮ ਹੈਗਾ, father name Tajinder Kumar, mother name Bindu Sharma, date of birth ਦਿੱਤਾ ਹੈ, ਸਕੂਲ ਦਿੱਤਾ ਹੈ ਬੇਟਾ ਆਪਾਂ ਨੂੰ, ਕੈਟੇਗਰੀ ਦਿੱਤੀ ਹੋਈ ਹੈ ਬੱਚੇ ਦੀ। ਨੀਚੇ ਤੁਸੀਂ ਦੇਖ ਸਕਦੇ ਹੋ ਸਬਜੈਕਟਸ ਵੀ ਦਿੱਤੇ ਹੋਏ ਨੇ। ਠੀਕ ਹੈ, ਜਿਵੇਂ ਕਿ ਪੰਜਾਬੀ ਵਿੱਚ, ਹਿੰਦੀ ਵਿੱਚੋਂ ਕਿੰਨੇ ਕਿੰਨੇ ਨੰਬਰ ਆਏ ਨੇ, ਸਾਰਾ ਕੁਝ ਆਪਾਂ ਨੂੰ ਦਿੱਤਾ ਹੋਇਆ ਬੇਟਾ। ਆ ਦੇਖੋ, ਪੰਜਾਬੀ ਵਿੱਚ, ਹਿੰਦੀ ਵਿੱਚ, ਇੰਗਲਿਸ਼ ਵਿੱਚ, ਮੈਥਸ ਵਿੱਚ ਕਿੰਨੇ ਬੱਚੇ ਦੇ ਓਬਟੇਨਡ ਨੰਬਰ ਕਿੰਨੇ ਨੇ, ਕੁੱਲ ਕਿੰਨੇ ਸੀਗੇ। ਠੀਕ ਹੈ ਜੀ, ਤਾਂ ਸਾਰੇ ਮਾਰਕਸ ਵਗੈਰਾ ਸਭ ਕੁਝ ਦਿੱਤਾ ਹੋਇਆ ਬੇਟਾ। ਤਾਂ ਤੁਸੀਂ ਆਰਾਮ ਨਾਲ ਆਪਦਾ ਜਿਹੜਾ ਰਿਜ਼ਲਟ ਹੈਗਾ ਉਹ ਚੈੱਕ ਕਰ ਸਕਦੇ ਹੋ। ਜਿਵੇਂ ਆ ਦੇਖੋ, ਗ੍ਰੈਂਡ ਟੋਟਲ ਵੀ ਦਿੱਤਾ ਹੋਇਆ ਕਿ ਬੱਚੇ ਦੇ ਛੇ ਸੌ ਚੋਂ ਪੰਜ ਸੌ ਚੁਰਾਨਵੇਂ ਨੰਬਰ ਹੈ ਜਿਹੜੇ ਬੇਟਾ ਉਹ ਆਏ ਹੈਗੇ ਨੇ। ਠੀਕ ਹੈ, ਏ ਗ੍ਰੇਡ ਆਈ ਹੈ। ਕਲੀਅਰ? ਤੇ ਅੱਗੇ ਪਰਸੈਂਟੇਜ ਵਗੈਰਾ ਸਭ ਕੁਝ, ਗ੍ਰੇਡਿੰਗ ਵਗੈਰਾ ਵੀ ਦਿੱਤੀ ਹੋਈ ਹੈ, ਗ੍ਰੇਡਿੰਗ, ਪਰਸੈਂਟੇਜ ਸਾਰਾ ਕੁਝ ਦਿੱਤਾ ਹੋਇਆ ਬੇਟਾ। ਠੀਕ ਹੈ, ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਹੈਗਾ ਕਿ ਕਿਸ ਤਰ੍ਹਾਂ ਤੁਸੀਂ ਸਟੈਪ ਬਾਏ ਸਟੈਪ ਜਿਹੜਾ ਪੰਜਾਬ ਸਕੂਲ, ਸਭ ਤੋਂ ਪਹਿਲਾਂ ਕੀ ਕਰਨਾ, ਗੂਗਲ ਤੇ ਜਾ ਕੇ P S E B ਲਿਖ ਕੇ ਸਰਚ ਕਰਨਾ ਹੈ। ਉਸ ਤੋਂ ਬਾਅਦ ਦੋ ਆਪਸ਼ਨਸ ਆਉਣਗੀਆਂ, ਮੇਨ ਵੈਬਸਾਈਟ, ਰਿਜ਼ਲਟ। ਫਿਰ ਰਿਜ਼ਲਟ ਤੇ ਕਲਿੱਕ ਕਰਨਾ ਹੈ। ਰਿਜ਼ਲਟ ਤੋਂ ਕਲਿੱਕ ਕਰਨ ਤੋਂ ਬਾਅਦ ਬੇਟਾ ਤੁਹਾਡੇ ਸਾਹਮਣੇ ਰੋਲ ਨੰਬਰ ਦੀ ਆਪਸ਼ਨ ਆਏਗੀ, ਰੋਲ ਨੰਬਰ ਫਿਲ ਕਰਨਾ ਹੈ। ਫਿਰ ਸਰਚ ਦੀ ਆਪਸ਼ਨ ਆਏਗੀ, ਉਹ ਤੇ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਤੁਹਾਡਾ ਸਾਰਾ ਰਿਜ਼ਲਟ ਹੈ ਜਿਹੜਾ ਓਪਨ ਹੋ ਜਾਣਾ ਹੈ। ਤਾਂ ਮੈਨੂੰ ਪੂਰੀ ਉਮੀਦ ਹੈ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਹੀ ਹੈਲਪਫੁਲ ਲੱਗੀ ਹੋਏਗੀ। ਜੇਕਰ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ, ਵੱਧ ਤੋਂ ਵੱਧ ਬੱਚਿਆਂ ਨਾਲ ਸ਼ੇਅਰ ਕਰਨਾ ਹੈ, ਤਾਂ ਕਿ ਬੱਚੇ ਆਰਾਮ ਨਾਲ ਬਿਨਾਂ ਕਿਸੇ ਟੈਨਸ਼ਨ ਤੋਂ ਘਰ ਬੈਠੇ ਆਪਣੀ ਫੋਨ ਦੀ ਵਰਤੋਂ ਕਰਦੇ ਹੋਏ ਆਪਦਾ ਰਿਜ਼ਲਟ ਦੇਖ ਸਕਣ। ਤਾਂ ਸਟੂਡੈਂਟਸ, ਅੱਜ ਦਾ ਸੈਸ਼ਨ ਐਂਡ ਕਰਨ ਤੋਂ ਪਹਿਲਾਂ ਬੇਟਾ ਇੱਕ ਹੀ ਗੱਲ ਕਹਿਣਾ ਚਾਹੂੰਗੀ ਕਿ ਇਹ ਚੈਨਲ ਜਿਹੜਾ ਹੈਗਾ, ਇਹ ਹੁਣ ਜਿਵੇਂ ਤੁਸੀਂ ਨਵੀਂ ਕਲਾਸ ਦੇ ਵਿੱਚ ਹੋ ਗਏ ਹੋ, ਨਾਈਨਥ ਕਲਾਸ ਦੇ ਵਿੱਚ, ਤਾਂ ਤੁਹਾਡੀ ਹਮੇਸ਼ਾ ਤੁਹਾਡੀ ਸਟੱਡੀ ਦੇ ਵਿੱਚ, ਸਾਰੇ ਹੀ ਸਬਜੈਕਟਸ ਦੇ ਵਿੱਚ, ਖਾਸ ਕਰਕੇ ਇੰਗਲਿਸ਼ ਵਿਸ਼ੇ ਦੇ ਵਿੱਚ ਇਸੇ ਤਰ੍ਹਾਂ ਹੀ ਮਦਦ ਹੈ ਜਿਹੜੀ ਉਹ ਕਰਦਾ ਰਹੇਗਾ। ਠੀਕ ਹੈ, ਤੁਹਾਨੂੰ ਨੋਟਸ ਵੀ ਪ੍ਰੋਵਾਈਡ ਕੀਤੇ ਜਾਣਗੇ ਇਸ ਚੈਨਲ ਤੇ, ਚਾਹੇ ਤੁਹਾਡੇ ਪੇ ਫਾਈਨਲ ਪੇਪਰ ਹੋਣ, ਚਾਹੇ ਤੁਹਾਡੇ ਬੋਰਡ ਦੇ ਪੇਪਰ ਹੋਣ, ਚਾਹੇ ਨੋਨ ਬੋਰਡ ਪੇਪਰ ਹੋਣ, ਹਮੇਸ਼ਾ ਇਹ ਚੈਨਲ ਤੁਹਾਡੀ ਮਦਦ ਕਰੇਗਾ। ਤਾਂ ਇਸ ਕਰਕੇ ਮੇਰੇ ਨਾਲ ਹਮੇਸ਼ਾ ਜੁੜੇ ਰਹਿਣ ਲਈ, ਭਾਵ ਇਸ ਚੈਨਲ ਨਾਲ ਜੁੜੇ ਰਹਿਣ ਲਈ ਇਸ ਚੈਨਲ ਨੂੰ ਅੱਜ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਤਾਂ ਕਿ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਇਹ ਚੈਨਲ ਇਸੇ ਤਰ੍ਹਾਂ ਹੀ ਨੋਟੀਫਿਕੇਸ਼ਨ ਦੇ ਵਿੱਚ, ਸਟੱਡੀ ਦੇ ਵਿੱਚ ਤੁਹਾਡੀ ਹੈਲਪ ਹੈ ਜਿਹੜੀ ਉਹ ਕਰਦੀ ਕਰਦਾ ਰਹੇ ਤੇ ਆਪਣਾ ਸਾਥ ਬਾਰ੍ਹਵੀਂ ਤੱਕ ਬਣਿਆ ਰਹੇ। ਤਾਂ ਬੇਟਾ ਜੀ, ਮਿਲਾਂਗੇ ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ, ਜਿਹਦੇ ਵਿੱਚ ਆਪਾਂ ਹੁਣ ਤੁਹਾਡੀ ਨੌਵੀਂ ਕਲਾਸ ਦੀ ਸਟੱਡੀ ਸਟਾਰਟ ਕਰਵਾਵਾਂਗੇ। ਟਿਲ then ਆਪਣਾ ਰਿਜ਼ਲਟ ਬਾਰੇ ਜ਼ਰੂਰ ਦੱਸਿਓ ਕਮੈਂਟ ਸੈਕਸ਼ਨ ਦੇ ਵਿੱਚ। Never give up, good bye.